ਲਾਈਵ ਸੱਚ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਇੱਕ ਬਹੁਤ ਹੀ ਮੰਦਭਾਗਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਗਰਭਵਤੀ ਔਰਤ ਦੀ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਆ। ਤੇ ਦੋਸਤੋ, ਤੁਸੀਂ ਅਕਸਰ ਸੁਣਿਆ ਕਿ ਆਪਾਂ ਆਪਣੀ ਇੱਕ ਕੰਮ ਦੇ ਨਾਲ, ਸਹੀ ਕੰਮ ਦੇ ਨਾਲ ਆਪਾਂ ਆਪਣੀ ਵੀ ਤੇ ਦੂਜਿਆਂ ਦੀ ਵੀ ਆਪਾਂ ਜ਼ਿੰਦਗੀ ਜਿਹੜੀ ਬਚਾ ਵੀ ਸਕਦੇ ਆ, ਪਰ ਇੱਕ ਲਾਪਰਵਾਹੀ ਤੇ ਇੱਕ ਅਣਗਹਿਲੀ ਦੇ ਨਾਲ ਆਪਾਂ ਕਿਸੇ ਨੂੰ ਮੌਤ ਦੇ ਘਾਟ ਵੀ ਉਤਾਰ ਸਕਦੇ ਹਾਂ ਤੇ ਉਹਦਾ ਜਿਹੜਾ ਬਣਦਾ ਦੂਸਰੇ ਵਿਅਕਤੀ ਦਾ ਜਿਹੜਾ ਬਣਦਾ ਬਣਾਇਆ ਘਰ ਆ, ਉਹ ਵੀ ਆਪਾਂ ਉਜਾੜ ਹੀ ਸਕਦੇ ਹਾਂ। ਤਾਂ ਇਸ ਗੱਲ ਨੂੰ ਹੀ ਦੇਖਦਿਆਂ ਹੋਇਆਂ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਔਰਤ ਜਿਸ ਦੀ ਉਮਰ ਤੇਈ ਸਾਲ ਦੀ ਆ ਤੇ ਉਹ ਗਰਭਵਤੀ ਹੁੰਦੀ ਆ, ਤਾਂ ਅਚਾਨਕ ਉਸ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ ਤੇ ਹਸਪੀਟਲ ਦੇ ਵਿੱਚ ਉਸ ਔਰਤ ਦੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਆ ਜਿਸ ਦੇ ਨਾਲ ਉਸ ਗਰਭਵਤੀ ਜਿਹੜੀ ਔਰਤ ਆ, ਉਸ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਆ। ਜਾਣਕਾਰੀ ਨਿਕਲ ਕੇ ਇਹ ਆ ਰਹੀ ਆ ਕਿ ਇਹ ਜਿਹੜੀ ਖਬਰ ਆ ਜੈਪੁਰ ਤੋਂ ਆ ਰਹੀ ਆ ਤੇ ਜੈਪੁਰ ਦੇ ਇੱਕ ਇਲਾਕੇ ਦੇ ਵਿੱਚ ਜਿਹੜੀ ਤੇਈ ਸਾਲਾਂ ਦੀ ਔਰਤ ਦੱਸੀ ਜਾ ਰਹੀ ਆ, ਉਹ ਗਰਭਵਤੀ ਹੁੰਦੀ ਆ ਤਾਂ ਅਚਾਨਕ ਉਹ ਬਿਮਾਰ ਹੋ ਜਾਂਦੀ ਹੈ ਤੇ ਉਹਦੇ ਘਰਦਿਆਂ ਦੀ ਮਦਦ ਦੁਆਰਾ ਉਸ ਨੂੰ ਇੱਕ ਹਸਪੀਟਲ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਬਾਅਦ ਵਿੱਚ ਜਦੋਂ ਉਸ ਔਰਤ ਨੂੰ ਜਿਹੜਾ ਖੂਨ ਚੜਾਇਆ ਜਾਂਦਾ ਹੈ, ਜਿਹੜਾ ਬਲੱਡ ਆ ਉਸ ਨੂੰ ਚੜਾਇਆ ਜਾਂਦਾ ਤੇ ਬਲੱਡ ਗਲਤ ਬਲੱਡ ਚੜਾਉਣ ਦੇ ਨਾਲ ਹੀ ਉਹ ਗਰਭਵਤੀ ਜਿਹੜੀ ਔਰਤ ਆ ਉਸ ਦੀ ਮੌਤ ਹੋ ਜਾਂਦੀ ਆ। ਇਹ ਵੱਡੇ ਜਿਹੜੇ ਦੋਸ਼ ਆ ਉਹ ਲੜਕੀ ਦੇ ਜਿਹੜੇ ਸਹੁਰਾ ਪਰਿਵਾਰ ਵੱਲੋਂ ਲਗਾਏ ਜਾ ਰਹੇ ਆ ਕਿ ਜਿਹੜੀ ਸਾਡੀ ਲੜਕੀ ਆ, ਸਾਡੀ ਨੂੰਹ ਆ, ਉਹ ਅਚਾਨਕ ਬਿਮਾਰ ਹੋ ਜਾਂਦੀ ਆ ਤੇ ਅਸੀਂ ਉਸ ਨੂੰ ਤੁਰੰਤ ਹਸਪੀਟਲ ਲੈ ਕੇ ਆਉਂਦੇ ਆ ਤੇ ਜਿਹੜੇ ਡਾਕਟਰਾਂ ਦੀ ਅਣਗਹਿਲੀ ਦੇ ਨਾਲ ਜਿਹੜੀ ਸਾਡੀ ਨੂੰਹ ਦੀ ਮੌਤ ਹੋ ਜਾਂਦੀ ਆ ਤੇ ਉਹ ਔਰਤ ਇੱਕ ਗਰਭਵਤੀ ਵੀ ਦੱਸੀ ਜਾ ਰਹੀ ਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਉਹ ਲੜਕੀ ਆ ਉਸ ਨੂੰ ਪਹਿਲਾਂ ਟੀਬੀ ਦੀ ਬਿਮਾਰੀ ਸੀ ਤੇ ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜੀ ਉਹ ਔਰਤ ਆ ਉਸ ਦਾ ਜਿਹੜਾ ਬਲੱਡ ਗਰੁੱਪ ਏ ਪੋਜ਼ੀਟਿਵ ਦੱਸਿਆ ਜਾ ਰਿਹਾ ਹੈ ਤੇ ਜਦੋਂ ਉਸ ਨੂੰ ਹਸਪੀਟਲ ਵਿੱਚ ਪਹੁੰਚਾਇਆ ਜਾਂਦਾ ਤਾਂ ਜਿਹੜੇ ਹਸਪੀਟਲ ਦੇ ਵਿੱਚ ਮੈਡੀਕਲ ਸਟੋਰ ਆ ਉੱਥੇ ਬਲੱਡ ਬੈਂਕ ਦੇ ਦੁਆਰਾ ਉਸ ਉੱਥੋਂ ਇੱਕ ਬਲੱਡ ਬੀ ਪੋਜ਼ੀਟਿਵ ਜਿਹੜੀ ਪੋਲੀਥੀਨ ਲੈ ਕੇ ਆਉਂਦੇ ਆ ਤੇ ਬਾਅਦ ਵਿੱਚ ਉਸ ਔਰਤ ਨੂੰ ਦੂਸਰੇ ਦਿਨ ਇਹ ਬਲੱਡ ਗਰੁੱਪ ਚੜਾਇਆ ਜਾਂਦਾ ਹੈ। ਤਾਂ ਬਾਅਦ ਵਿੱਚ ਜਦੋਂ ਉਸ ਨੂੰ ਬਲੱਡ ਗਰੁੱਪ ਚੜਾਇਆ ਜਾਂਦਾ ਤੇ ਬਾਅਦ ਵਿੱਚ ਉਹ ਔਰਤ ਅਚਾਨਕ ਉਸ ਦੀ ਜਿਹੜੀ ਹਾਲਤ ਹੋਰ ਖਰਾਬ ਹੋ ਜਾਂਦੀ ਆ, ਉਸ ਔਰਤ ਨੂੰ ਠੰਡ ਲੱਗਣੀ ਸ਼ੁਰੂ ਹੋ ਜਾਂਦੀ ਆ, ਬੁਖਾਰ ਚੜ੍ਹਨਾ ਸ਼ੁਰੂ ਹੋ ਜਾਂਦਾ, ਕੁਝ ਇੱਦਾਂ ਦੇ ਲੱਛਣ ਜਿਹੜੇ ਆ ਦੇਖਣ ਨੂੰ ਦੇਖਣ ਨੂੰ ਮਿਲਦੇ ਆ। ਉਹ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਜਾਣਕਾਰੀ ਆ ਰਹੀ ਆ। ਤੇ ਬਾਅਦ ਵਿੱਚ ਉਹਨਾਂ ਨੇ ਦੇਖਿਆ ਕਿ ਜਿਹੜੀ ਉਹ ਔਰਤ ਆ ਉਸ ਦਾ ਬਲੱਡ ਗਰੁੱਪ ਜਿਹੜਾ ਏ ਪੋਜ਼ੀਟਿਵ ਦੱਸਿਆ ਜਾ ਰਿਹਾ, ਪਰ ਡਾਕਟਰਾਂ ਦੀ ਲਾਪਰਵਾਹੀ ਦੁਆਰਾ ਜਿਹੜੀ ਉਹ ਔਰਤ ਆ ਉਸ ਨੂੰ ਬੀ ਪੋਜ਼ੀਟਿਵ ਜਿਹੜਾ ਬਲੱਡ ਗਰੁੱਪ ਚੜਾ ਦਿੱਤਾ ਜਾਂਦਾ ਤੇ ਜਿਹਦੇ ਕਰਕੇ ਉਹ ਜਿਹੜਾ ਬਲੱਡ ਗਰੁੱਪ ਬੀ ਆ ਉਹ ਜਿਹੜਾ ਇਨਫੈਕਸ਼ਨ ਕਰ ਦਿੰਦਾ ਹੈ। ਇਹਦੇ ਨਾਲ ਹੀ ਜਿਹੜੀ ਉਹ ਔਰਤ ਆ ਟੀਬੀ ਦੀ ਬਿਮਾਰੀ ਦੇ ਨਾਲ ਨਾਲ ਜਿਹੜੀ ਉਸ ਦੇ ਅੰਦਰ ਇੱਕ ਭਰੂਣ ਜਿਹੜੀ ਆ ਉਸ ਦੀ ਵੀ ਹੱਤਿਆ ਹੋ ਜਾਂਦੀ ਹੈ ਤੇ ਜਿਹੜੀ ਉਹ ਖੁਦ ਪ੍ਰੈਗਨੈਂਟ ਔਰਤ ਆ ਉਸ ਦੀ ਵੀ ਜਦੋਂ ਗਲਾ- ਗਲਤ ਜਿਹੜਾ ਬਲੱਡ ਗਰੁੱਪ ਚੜਾਇਆ ਜਾਂਦਾ ਹੈ ਤਾਂ ਉਸ ਦੀ ਵੀ ਥਾਂ ਤੇ ਹੀ ਮੌਤ ਹੋ ਜਾਂਦੀ ਆ। ਇਹ ਤੇ ਇਹ ਜਿਹੜੇ ਵੱਡੇ ਦੋਸ਼ ਆ ਉਹ ਪੀੜਤ ਪਰਿਵਾਰ ਵੱਲੋਂ ਲਗਾਏ ਜਾ ਰਹੇ ਆ, ਪਰ ਦੂਜੇ ਪਾਸੇ ਜਿਹੜੇ ਡਾਕਟਰ ਆ ਉਹਨਾਂ ਦੇ ਉੱਪਰ ਜਿਹੜੇ ਵੱਡੇ ਦੋਸ਼ ਲਗਾਏ ਜਾ ਰਹੇ ਆ ਤਾਂ ਉਹ ਕਹਿ ਰਹੇ ਆ ਕਿ ਇਹ ਜਿੰਨੇ ਵੀ ਸਾਡੇ ਉੱਪਰ ਵੱਡੇ ਦੋਸ਼ ਲਗਾਏ ਜਾ ਰਹੇ ਆ ਇਹ ਝੂਠ ਆ, ਅਸੀਂ ਕੋਈ ਵੀ ਲਾਪਰਵਾਹੀ ਨਹੀਂ ਵਰਤੀ। ਪਰ ਦੂਜੇ ਪਾਸੇ ਜਿਹੜੇ ਪੀੜਤ ਪਰਿਵਾਰ ਆ ਤੇ ਉਹ ਲੜਕੀ ਆ, ਉਸਦੇ ਜੀਜੇ ਦੇ ਖੁਦ ਵੀ ਇਹ ਬਿਆਨ ਆਇਆ ਕਿ ਜਿਹੜੀ ਸਾ ਮੇਰੀ ਸਾਲੀ ਆ ਉਹ ਅਚਾਨਕ ਬਿਮਾਰ ਹੋ ਜਾਂਦੀ ਆ ਤਾਂ ਉਸ ਨੂੰ ਹਸਪੀਟਲ ਵਿੱਚ ਪਹੁੰਚਾਇਆ ਜਾਂਦਾ ਹੈ ਤੇ ਉਹਨੂੰ ਜਦੋਂ ਫ- ਜਦੋਂ ਉਹਨੂੰ ਖੂਨ ਦੀ ਕਮੀ ਹੋ ਜਾਂਦੀ ਆ ਤਾਂ ਬਾਅਦ ਵਿੱਚ ਅਸੀਂ ਅ, ਜਿਹੜਾ ਅ, ਜਿਹੜੇ ਡਾਕਟਰ ਆ ਉਹਨਾਂ ਦੀ ਮਦਦ ਦੁਆਰਾ ਜਿਹੜੇ ਉਹ ਖੂਨ ਲੈ ਕੇ ਆਉਂਦੇ ਆ, ਜਿਹੜਾ ਬਲੱਡ ਗਰੁੱਪ ਉਸ ਦਾ ਇਹ ਦੱਸਿਆ ਜਾ ਰਿਹਾ ਤੇ ਪਰ- ਪਰ ਡਾਕਟਰਾਂ ਦੀ ਅਣਗਹਿਲੀ ਦੇ ਨਾਲ, ਡਾਕਟਰ ਦੀ ਲਾਪਰਵਾਹੀ ਦੇ ਨਾਲ ਉਹ ਬੀ ਪੋਜ਼ੀਟਿਵ ਬਲੱਡ ਲੈ ਕੇ ਆਉਂਦੇ ਆ ਤਾਂ ਉਸ ਨੂੰ ਚੜ੍ਹਾ ਦਿੰਦੇ ਤੇ ਤੁਰੰਤ ਹੀ ਉਸ ਔਰਤ ਦੀ ਜਿਹੜੀ ਹਾਲਤ ਹੋਰ ਗੰਭੀਰ ਰੂਪ ਦੇ ਵਿੱਚ ਜਿਹੜੀ ਹੈਗੀ ਉਹ ਖਰਾਬ ਹੋ ਜਾਂਦੀ ਆ ਤੇ ਉਹਨੂੰ ਤ- ਜਿਹੜੀ ਠੰਡ ਲੱਗਣੀ ਤੇ ਬੁਖਾਰ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ ਤੇ ਬਾਅਦ ਵਿੱਚ ਜਿਹੜੀ ਉਹ ਔਰਤ ਆ ਉਸ ਦੀ ਅਚਾਨਕ ਹੀ ਮੌਤ ਹੋ ਜਾਂਦੀ ਆ। ਹੁਣ ਦੂਜੇ ਪਾਸੇ ਪੀੜਤ ਪਰਿਵਾਰ ਇਹ ਕਹਿ ਰਹੇ ਆ ਕਿ ਜਿਹੜੇ ਡਾਕਟਰ ਆ ਪਹਿਲਾਂ ਤਾਂ ਇਹਨਾਂ ਨੇ ਅਣਗਹਿਲੀ ਵਰਤੀ, ਲਾਪਰਵਾਹੀ ਕੀਤੀ ਤੇ ਲਾਪਰਵਾਹੀ ਕਰਕੇ ਆਪਣੀ ਜਿਹੜੀ ਗਲਤੀ ਆ ਉਸ ਨੂੰ ਇਹ ਜਿਹੜਾ ਸਵੀਕਾਰ ਨਹੀਂ ਕਰ ਰਹੇ, ਤਾਂ ਹੁਣ ਇਹ ਬਹੁਤ ਵੱਡੇ ਜਿਹੜੇ ਦੋਸ਼ ਲਗਾਏ ਜਾ ਰਹੇ ਆ। ਤਾਂ ਇਸੇ ਲਈ ਤੁਹਾਨੂੰ ਕਹਿ ਰਹੇ ਆ ਕਿ ਆਪਣੇ ਇੱਕ ਸਹੀ ਕੰਮ ਦੇ ਨਾਲ ਆਪਾਂ ਹਰ ਇੱਕ ਦੀ ਜ਼ਿੰਦਗੀ ਬਣਾ ਵੀ ਦਿੰਦੇ ਆ ਤਾਂ ਇੱਕ ਗਲਤ ਕੰਮ ਦੇ ਨਾਲ, ਲਾਪਰਵਾਹੀ ਦੇ ਨਾਲ ਆਪਾਂ ਕਿਸੇ ਦੇ ਮੌਤ ਦਾ ਕਾਰਨ ਵੀ ਬਣ ਜਾਂਦੇ ਹਾਂ। ਮੌਤ ਦਾ ਕਾਰਨ ਬਣਨ ਦੇ ਨਾਲ ਨਾਲ ਹੀ ਆਪਾਂ ਕਿਸੇ ਦਾ ਜਿਹੜਾ ਘਰ-ਬਾਰ ਵੀ ਉਜਾੜ ਦਿੰਦੇ ਹਾਂ। ਤਾਂ ਇਸ ਗੱਲ ਨੂੰ ਦੇਖਦਿਆਂ ਹੋਇਆਂ ਕਿ ਜਿਹੜੀ ਉਹ ਔਰਤ ਆ ਉਹਦਾ ਜਿਹੜਾ ਘਰ ਪਰਿਵਾਰ ਆ ਉਹ ਉੱਜੜ ਗਿਆ, ਜਿਹੜੇ ਸਹੁਰਾ ਪਰਿਵਾਰ ਸੀ ਉਹਨਾਂ ਦੇ ਨੂੰਹ ਸੀ ਉਹ ਵੀ ਖਤਮ ਹੋ ਗਈ। ਤਾਂ ਹੁਣ ਜਿਹੜੇ ਪੀੜਤ ਪਰਿਵਾਰ ਆ ਉਹ ਇਹ ਕਹਿ ਰਹੇ ਆ ਕਿ ਅਸੀਂ ਹੁਣ ਪੁਲਿਸ ਕੋ ਪੁਲਿਸ ਸਟੇਸ਼ਨ ਜਾ ਕੇ ਇਸ ਮਾਮਲੇ ਨੂੰ ਲੈ ਕੇ ਐਫ ਆਈ ਆਰ ਜਿਹੜੀ ਪੁਲਿਸ ਨੂੰ ਦਰਜ ਕਰਵਾਵਾਂਗੇ। ਤਾਂ ਹੁਣ ਬਣਦੀ ਕਾਰਵਾਈ ਹੈ ਜਿਹੜੀ ਪੁਲਿਸ ਦੁਆਰਾ ਜਿਹੜੀ ਸ਼ੁਰੂ ਕੀਤੀ ਜਾਵੇਗੀ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਉਹ ਡਾਕਟਰਾਂ ਨੇ ਇੱਦਾਂ ਦੀ ਅਣਗਹਿਲੀ ਵਰਤੀ ਆ ਉਹਨਾਂ ਨੇ ਸਹੀ ਕੀਤਾ ਜਾਂ ਗਲਤ ਕੀਤਾ ਹੈ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।